ਮੋਗੇ ਜ਼ਿਲ੍ਹੇ ਤੋਂ ਹਾਂ ਜੀ, ਇਰਾਕ ਦੇ ਵਿੱਚ ਗਈ ਸੀਗੀ ਮੈਂ।
ਕਿੰਨੇ ਚਿਰ ਪਹਿਲਾਂ ਗਏ ਸੀ?
ਅੱਜ ਤੋਂ 5-4 ਮਹੀਨੇ ਪਹਿਲਾਂ ਗਈ ਸੀ ਮੈਂ।
ਕਿਹੜੇ ਵੀਜ਼ੇ ਤੇ ਤੁਹਾਨੂੰ ਏਜੰਟ ਲੈ ਕੇ ਗਿਆ? ਕਿਹੜਾ ਏਜੰਟ, ਕਿੱਥੋਂ ਦਾ ਸੀ?
ਟੂਰਿਸਟ ਵੀਜ਼ੇ ਤੇ ਬੁਲਾਇਆ ਸੀ, ਬਾਘਾ ਬਰਨਾਲਾ ਦਾ ਏਜੰਟ ਸੀਗਾ।
ਕੀ ਕਹਿੰਦਾ ਸੀ ਤੁਹਾਨੂੰ ਜਾਣ ਲੱਗਿਆ?
ਮੈਨੂੰ ਲਿਜਾਣ ਲੱਗੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਬਾਹਰ ਏ ਵੀ ਬਾਹਰ ਕੰਮ ਕਰਨਾ ਏ, ਤਾਂ ਹਸਪੀਟਲ ਦੇ ਵਿੱਚ ਸਫਾਈ ਵਗੈਰਾ ਦਾ ਏ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਲਿਜਾਇਆ ਗਿਆ। ਜਿਸ ਦਿਨ ਮੈਨੂੰ ਲੈ ਕੇ ਗਏ, ਉਸ ਦਿਨ ਹੀ ਮੇਰਾ ਫੋਨ ਖੋਹ ਲਿਆ ਸੀ ਉਹਨਾਂ ਨੇ। ਉਸ ਤੋਂ ਬਾਅਦ ਫੋਨ ਮੈਨੂੰ ਇੱਕ ਹਫ਼ਤੇ ਬਾਅਦ ਮਿਲਦਾ ਸੀਗਾ ਘਰੇ ਗੱਲ ਕਰਨ ਨੂੰ। ਫੋਨ ਵੀ ਨਹੀਂ ਦਿੰਦੇ ਸੀਗੇ। ਕਿਸੇ ਦੇ ਘਰ ਮੈਨੂੰ ਕੰਮ ਕਰਨ ਲਈ ਉਹਨਾਂ ਨੇ ਭੇਜਿਆ। ਉਸ ਘਰ ਦਾ ਮਾਲਕ 3-4 ਦਿਨ ਮੇਰੇ ਨਾਲ ਠੀਕ ਰਿਹਾ। ਪੰਜਵੇਂ ਦਿਨ ਮੈਂ ਕੰਮ ਕਰ ਰਹੀ ਸੀ, ਉਹ ਬਹੁਤ ਜਾਣੀ ਕਿ ਮੈਂ ਦੱਸ ਵੀ ਨਹੀਂ ਸਕਦੀ ਕਿ ਇੱਦਾਂ ਉਹਨੇ ਕੀਤਾ। ਮੈਂ ਕਿਹਾ ਹਾਂਜੀ, ਮੈਂ ਕਿਹਾ ਵੀ ਮੈਂ ਨਹੀਂ ਕੰਮ ਕਰਨਾ, ਮੈਨੂੰ ਕੰਪਨੀ ਵਾਪਿਸ ਛੱਡ ਆਓ।
ਮਤਲਬ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ?
ਉਹਨਾਂ ਨੇ ਮੈਨੂੰ ਕੰਪਨੀ ਵਾਪਿਸ ਛੱਡ ਆਏ। ਉਸ ਤੋਂ ਬਾਅਦ ਮੇਰੀ ਏਜੰਟ ਆਈ, ਜਿਹੜੀ ਕੁੜੀ ਨੇ ਮੈਨੂੰ ਬੁਲਾਇਆ ਸੀ, ਉਹ ਮੈਨੂੰ ਬਹੁਤ ਜ਼ਿਆਦਾ ਬੋਲ ਕੇ ਗਈ, ਕਹਿੰਦੀ ਕੰਪਨੀ ਬੈਠੀ ਰਹਿ, ਹੁਣ ਮੈਂ ਤੈਨੂੰ ਕਿਤੇ ਵੀ ਕੰਮ ਤੇ ਨਹੀਂ ਭੇਜਣਾ ਗਾ। ਬਹੁਤ ਜਾਣੀ ਕਿ ਉਹ ਵੀ ਮੈਨੂੰ ਬਹੁਤ ਆ ਕੇ ਮਾਰਦੀ ਰਹੀ ਹੈ, ਥੱਪੜ ਤੱਕ ਵੀ ਮੇਰੇ ਮਾਰਦੀ ਹੁੰਦੀ ਸੀ ਮੇਰੀ ਏਜੰਟ। ਮੈਂ ਚੁੱਪ ਕਰ ਜਾਣਾ, ਫਿਰ ਮੇਰੇ ਘਰਦਿਆਂ ਨੂੰ ਕਹਿਣਾ ਕਿ 3 ਲੱਖ ਰੁਪਏ ਦੇ ਦਿਓ, ਮੈਂ ਤੁਹਾਡੀ ਗੁੜੀਆ ਵਾਪਸ ਭੇਜ ਦਿੰਦੀ ਹਾਂ। ਮੇਰੇ ਇੱਕ ਛੋਟੀ ਜਿਹੀ ਗੁੜੀਆ, ਉਹ ਬਹੁਤ ਬਿਮਾਰ ਹੋ ਗਏ ਸੀਗੇ। ਮੇਰੇ ਘਰ ਦੇ ਕਹਿੰਦੇ ਇਹਨੂੰ ਵਾਪਸ ਭੇਜ ਦਿਓ ਜੇ ਨਹੀਂ ਕੰਮ ਮਿਲਦਾ।
ਮੈਰਿਡ ਹੋ ਤੁਸੀਂ?
ਹਾਂਜੀ, ਵਾਪਸੀ ਬਾਬਾ ਜੀ ਨੇ ਮੇਰੇ ਘਰਦਿਆਂ ਨੇ ਕਨੈਕਟ ਕੀਤਾ ਤੇ ਫਿਰ ਬਾਬਾ ਜੀ ਨੇ ਮੈਨੂੰ ਇੱਧਰ ਬੁਲਾਇਆ।
ਕਿਉਂ ਲੱਗਿਆ ਪੈਸੇ ਲੱਗੇ ਤੁਹਾਡੇ ਕੋਈ?
ਨਹੀਂ ਜੀ, ਕੋਈ ਪੈਸਾ ਨਹੀਂ ਲੱਗਿਆ।
ਜਾਣ ਲੱਗਿਆ ਕੋਈ ਦਿੱਤੇ ਹੀ
ਹਾਂਜੀ, ਜਾਣ ਲੱਗੇ 50,000 ਰੁਪਏ ਮੇਰੀ ਏਜੰਟ ਨੇ ਲਿਆ ਸੀ ਸਾਡੇ ਤੋਂ।
ਏਜੰਟ?
29 ਤਰੀਕ ਤੋਂ ਪਹਿਲਾਂ ਉਸ ਏਜੰਟ ਮੈਨੂੰ ਅੰਬੈਸੀ ਦਾ ਨਾਮ ਲੈ ਕੇ ਮੈਨੂੰ ਅੰਬੈਸੀ ਦੇ ਵਿੱਚੋਂ ਲੈ ਕੇ ਗਿਆ। ਜਦੋਂ ਮੈਨੂੰ ਅੰਬੈਸੀ ਦੇ ਵਿੱਚੋਂ ਉਹ ਲੈ ਕੇ ਜਾਂਦਾ, ਮੈਂ ਕਿਹਾ ਸਰ ਇੱਧਰ ਅੰਬੈਸੀ ਨਹੀਂ ਗੀ। ਮੈਨੂੰ ਕਹਿੰਦਾ ਇੱਧਰੋਂ ਇੱਕ ਮੁੰਡੇ ਨੇ ਆਪਣੇ ਨਾਲ ਜਾਣਾ ਏ। ਉੱਥੇ ਜਾ ਕੇ ਮੈਨੂੰ ਕਹਿੰਦਾ ਚਾਹ ਪੀਏਂਗੀ? ਮੈਂ ਕਿਹਾ ਚੱਲ ਠੰਡ ਏ, ਮੈਂ ਚਾਹ ਪੀਤੀ ਉੱਥੇ। ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਿਹਾ। ਮੈਨੂੰ ਪਤਾ ਕਿ ਮੈਨੂੰ ਕਿੰਨੀ ਕੁ ਤਕਲੀਫ ਹੋਈ। ਮੈਨੂੰ ਉਸ ਬੰਦੇ ਨੇ ਧਮਕੀ ਤੱਕ ਦਿੱਤੀ ਸੀ ਕਿ ਤੂੰ ਕਿਸੇ ਨੂੰ ਕੁਛ ਦੱਸੇਂਗੀ ਤਾਂ ਮੈਂ ਤੈਨੂੰ ਕੰਪਨੀ ਵਿੱਚੋਂ ਵੀ ਗਾਇਬ ਕਰਵਾ ਦੇਣਾ ਏ।
ਮਤਲਬ ਕਿ ਹਾਲਾਤ ਬਹੁਤ ਖਰਾਬ ਹੈ ਉੱਥੇ ਦੇ?
ਬਹੁਤ ਜ਼ਿਆਦੀ,
ਖਰਾਬ ਹੈ ਉੱਥੇ ਦੇ।
ਬਹੁਤ ਜ਼ਿਆਦੀ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ ਭੈਣ, ਨਾ ਜਾਓ ਸਾਰੇ ਜਣੇ, ਕੋਈ ਵੀ ਬਾਹਰ ਨਾ ਜਾਣ ਕੁੜੀਆਂ।
India Crime News, जुल्म के खिलाफ जंग। आप देख रहे हैं India Crime News.